ਉਧਰ ਭਾਰੀ ਮੀਂਹ ਦੇ ਕਾਰਨ Pong Dam ਦੇ ਵਿੱਚ ਲਗਾਤਾਰ ਪਾਣੀ ਵਧ ਰਿਹਾ। ਹੁਸ਼ਿਆਰਪੁਰ ਦੇ ਨੇੜੇ ਸ਼ਾਹ ਬਹਿਰਾਜ ਨਹਿਰ ਦੇ ਵਿੱਚ ਵੀ ਪਾਣੀ ਵਧਿਆ ਹੈ। ਸ਼ਾਹ ਬੈਰਾਜ ਨਹਿਰ ਦੇ 2 ਫਲੱਡ ਗੇਟ ਖੋਲ੍ਹੇ ਗਏ ਨੇ। ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਦਰਿਆ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ। Pong Dam ਦੇ ਵਿੱਚ ਪਾਣੀ ਦਾ ਲੈਵਲ 1321.90 ਫੁੱਟ ਤੱਕ ਪਹੁੰਚ ਗਿਆ ਹੈ। ਹਾਲਾਂਕਿ Pong Dam ਦੀ ਸਮਰੱਥਾ 1380 ਫੁੱਟ ਹੈ। ਤਾਂ ਨਦੀਆਂ, ਨਾਲੇ, ਦਰਿਆ ਜੋ ਕਿ ਬਿਲਕੁਲ ਓਵਰਫਲੋ ਹੁੰਦੇ ਹੋਏ ਉਫਾਨ ਤੇ ਨਜ਼ਰ ਆ ਰਹੇ ਨੇ। ਇਸ ਦੇ ਵਿਚਾਲੇ ਲਗਾਤਾਰ ਮੁਸ਼ਕਲ ਜਿਹੜੀ ਕਿ ਆਮ ਲੋਕਾਂ ਦੀ ਵਧਦੀ ਹੋਈ ਨਜ਼ਰ ਆ ਰਹੀ ਹੈ। ਭਾਰੀ ਮੀਂਹ ਦੇ ਕਾਰਨ Pong Dam ਦੀ ਜੇਕਰ ਗੱਲ ਕਰੀਏ ਤਾਂ Pong Dam ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਹੁਸ਼ਿਆਰਪੁਰ ਦੇ ਨੇੜੇ ਸ਼ਾਹ ਬੈਰਾਜ ਦੀ ਨਹਿਰ ਦੇ ਵਿੱਚ ਪਾਣੀ ਵੱਧ ਗਿਆ ਹੈ। ਸ਼ਾਹ ਬੈਰਾਜ ਨਹਿਰ ਦੇ 2 ਫਲੱਡ ਗੇਟ ਵੀ ਖੋਲ੍ਹਣੇ ਪਏ ਨੇ। ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਦਰਿਆ ਤੋਂ ਦੂਰ ਰਹਿਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। Pong Dam ਦੇ ਵਿੱਚ ਪਾਣੀ ਦਾ ਲੈਵਲ 1321.90 ਫੁੱਟ ਤੱਕ ਪਹੁੰਚ ਚੁੱਕਾ ਹੈ। ਹਾਲਾਂਕਿ ਜੇਕਰ Pong Dam ਦੀ ਸਮਰੱਥਾ ਦੀ ਗੱਲ ਕੀਤੀ ਜਾਵੇ ਤਾਂ ਉਹ 1380 ਫੁੱਟ ਹੈ।
ਜੋ ਇਸ ਜਗ੍ਹਾ ਜੋ ਸ਼ਾਹ ਨਹਿਰ ਬਰਾਜ ਹੈ, ਉਸ ਜਗ੍ਹਾ ਤੇ ਵੀ ਪਾਣੀ ਦਾ ਲੈਵਲ ਜਦੋਂ ਵੱਧ ਗਿਆ ਤੇ ਉਸ ਤੋਂ ਬਾਅਦ ਜਿਹੜਾ ਆ।
ਤਾਂ ਤੁਹਾਨੂੰ ਹੁਸ਼ਿਆਰਪੁਰ ਦੇ ਤਲਵਾੜਾ ਦੀਆਂ Pong Dam ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਲਗਾਤਾਰ ਕਿਵੇਂ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ। ਹੁਸ਼ਿਆਰਪੁਰ ਦੇ ਨੇੜੇ ਸ਼ਾਹ ਬੈਰਾਜ ਨਹਿਰ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇ ਸਲਾਰੀਆ ਜੁੜ ਚੁੱਕੇ ਨੇ। ਵਿਜੇ, ਕੀ ਤਾਜ਼ਾ ਕੀ ਕੋ ਜਾਣਕਾਰੀ ਹੈ? ਜਿਵੇਂ ਕਿ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਪਾਣੀ ਦਾ ਤੇਜ਼ ਵਹਾਅ ਨਜ਼ਰ ਆ ਰਿਹਾ, ਪਾਣੀ ਦਾ ਲੈਵਲ ਵੀ ਲਗਾਤਾਰ ਵਧ ਰਿਹਾ ਹੈ।
ਜੀ ਪਰਮਿੰਦਰ, ਇਹ ਬੀਤੀ ਰਾਤ ਦੀ ਜਿਹੜੀ ਬਾਰਿਸ਼ ਹੋ ਰਹੀ ਹੈ, ਹਾਲਾਂਕਿ ਹੁਸ਼ਿਆਰਪੁਰ ਦੇ ਕਈ ਆਪਣਾ ਕਹਿ ਸਕਦੇ ਹਾਂ ਕਿ ਜਿਹੜੇ ਸ਼ਹਿਰਾਂ 'ਚ ਬਾਰਿਸ਼ ਬਹੁਤ ਤੇਜ਼ ਹੋਈ ਬੀਤੀ ਰਾਤ, ਤੇ ਜਿਹੜਾ Pong Dam ਹੈ, Pong Dam ਜਿਹੜਾ ਤਲਵਾੜਾ ਨਜ਼ਦੀਕ ਪੈਂਦਾ ਬਿਲਕੁਲ, ਔਰ ਹਿਮਾਚਲ ਦੇ ਵਿੱਚ ਵੀ ਜਿਹੜੀ ਬਾਰਿਸ਼ ਹੋ ਰਹੀ ਹੈ ਉਸ ਦੇ ਮੁਤਾਬਿਕ ਜੇ ਆਪਾਂ ਗੱਲ ਕਰੀਏ ਪਿਛਲੇ 2 ਦਿਨਾਂ ਦੇ ਮੁਕਾਬਲੇ 12 ਫੁੱਟ ਦੇ ਆਪਾਂ ਕਰੀਬ ਕਹਿ ਸਕਦੇ ਕਿ ਜਿਹੜਾ ਬੜੋਤਰੀ ਹੋਈ ਹੈ Pong Dam ਦੇ ਵਾਟਰ ਲੈਵਲ 'ਚ। ਤੇ ਉਸ ਤੋਂ ਬਾਅਦ ਇਹ ਹੈ ਕਿ ਬੀਤੀ ਰਾਤ ਜਿਹੜਾ ਸ਼ਾਹ ਨਹਿਰ ਬਰਾਜ ਹੈ, ਕਿਉਂਕਿ Pong Dam ਤੋਂ ਜਿਹੜਾ ਟਰਬਾਈਨਾਂ ਤੋਂ ਜਦੋਂ ਆਪਾਂ ਕਹਿ ਸਕਦੇ ਕਿ ਪਾਣੀ ਜਿਹੜਾ ਸ਼ਾਹ ਨਹਿਰ ਬਰਾਜ ਪਹੁੰਚਦਾ ਆ ਤੇ ਉਸ ਤੋਂ ਬਾਅਦ ਇੱਥੇ ਪਾਣੀ ਸਟੋਰ ਹੁੰਦਾ ਹੈ। ਇਸ ਤੋਂ ਬਾਅਦ ਜਦੋਂ ਪਾਣੀ ਸ਼ਾਹ ਨਹਿਰ ਬਰਾਜ ਦਾ ਵਾਟਰ ਲੈਵਲ ਵੱਧਦਾ ਤੇ ਉਸ ਤੋਂ ਬਾਅਦ ਫਲੱਡ ਗੇਟ ਜਿਹੜੇ ਖੋਲ ਕੇ, ਜਿੱਥੇ ਕਿ 52 ਛੋਟੇ ਛੋਟੇ ਜਿਹੜੇ ਫਲੱਡ ਗੇਟਸ ਬਣੇ ਹੋਏ ਨੇ, ਤੇ ਉਹ 52 ਗੇਟਾਂ ਦੇ ਵਿੱਚੋਂ ਬੀਤੀ ਰਾਤ 8 ਗੇਟ ਖੋਲੇ ਗਏ ਸੀਗੇ ਤੇ ਪੂਰੀ ਰਾਤ ਖੁੱਲੇ ਰਹੇ 8 ਗੇਟ। ਉਸ ਤੋਂ ਬਾਅਦ ਸਵੇਰੇ ਜਿਹੜੇ ਆ 6 ਗੇਟ ਬੰਦ ਕਰ ਦਿੱਤੇ ਗਏ ਤੇ ਹੁਣ ਵੀ ਫਿਲਹਾਲ ਜਿਹੜੇ 8 ਗੇਟ ਜਿਹੜੇ ਆ ਉਹ ਖੁੱਲੇ ਪਏ ਨੇ। ਜੀ ਪਰਮਿੰਦਰ।
ਠੀਕ ਹੈ ਵਿਜੇ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਭਾਰੀ ਮੀਂਹ ਦੇ ਚੱਲਦਿਆਂ Pong Dam ਦੇ ਵਿੱਚ ਹੀ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ, ਕਿਉਂਕਿ ਜਦੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੱਡੇ ਪੱਧਰ ਤੇ ਬਾਰਿਸ਼ ਹੁੰਦੀ ਹੈ, ਮੀਂਹ ਪੈਂਦਾ, ਤਾਂ ਸੁਭਾਵਿਕ ਹੈ ਫਿਰ ਚਾਹੇ ਉਹ ਘੱਗਰ ਦਰਿਆ ਹੋਵੇ, Pong Dam ਹੋਵੇ, ਸਤਲੁਜ ਦਰਿਆ ਹੋਵੇ, ਬਿਆਸ ਹੋਵੇ, ਤਾਂ ਉੱਥੇ ਵੀ ਪਾਣੀ ਦਾ ਪੱਧਰ ਵਧਦਾ ਤੇ ਇਸ ਤਰੀਕੇ ਦੀ ਸਥਿਤੀ ਜੋ ਕਿ ਵੱਖ-ਵੱਖ ਜਗ੍ਹਾਵਾਂ ਤੇ ਬਣੀ ਹੋਈ ਹੈ।
52 ਗੇਟਾਂ ਚੋਂ। ਇਸ ਵਕਤ ਅਸੀਂ ਮੌਜੂਦ ਹਾਂ Pong Dam ਨਜ਼ਦੀਕ ਪੈਂਦੇ ਸ਼ਾਹ ਨਹਿਰ ਬਰਾਜ ਦੇ ਉੱਤੇ ਔਰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਜੋ Pong Dam ਦਾ ਲੈਵਲ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ Pong Dam ਦਾ ਵਾਟਰ ਲੈਵਲ ਹੈ, ਉਹ ਰੋਜ਼ ਇੱਥੇ ਬਕਾਇਦਾ ਮੈਂਸ਼ਨ ਕੀਤਾ ਜਾਂਦਾ ਹੈ। ਰਿਜ਼ਰਵਾਇਰ ਦਾ ਜੋ ਲੈਵਲ ਹੈ, ਉਹ ਇਸ ਵਕਤ Pong Dam ਦਾ 1321.90 ਜੋ ਫੁੱਟ ਹੈ ਔਰ ਦੱਸ ਦਈਏ ਕਿ ਜੋ ਇਨਫਲੋ ਹੈ ਉਹ 24,513 ਕਿਊਸਿਕ ਔਰ ਆਊਟਫਲੋ ਜੋ ਟਰਬਾਈਨਾਂ ਰਸਤੇ ਪਾਣੀ ਦਾ ਆਊਟਫਲੋ ਹੈ ਉਹ 18,497 ਕਿਊਸਿਕ ਮੈਂਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਉਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜੋ ਇਹ ਸ਼ਾਹ ਨਹਿਰ ਬਰਾਜ ਹੈ ਔਰ ਉਸ ਦੇ ਸਾਹਮਣੇ Pong Dam ਦੇ ਜੋ ਸਪਿਲਵੇ ਗੇਟਸ ਨੇ, ਹਾਲਾਂਕਿ ਸਪਿਲਵੇ ਗੇਟਸ ਬੰਦ ਨੇ ਕਿਉਂਕਿ 1380 ਜੋ ਖਤਰੇ ਦਾ ਨਿਸ਼ਾਨ ਹੈ ਫੁੱਟ ਵਾਟਰ ਲੈਵਲ ਜੋ Pong Dam ਦਾ, ਹਜੇ ਉਸ ਤੋਂ 60 ਫੁੱਟ ਦੇ ਕਰੀਬ ਜੋ ਅਜੇ ਖਤਰੇ ਦੇ ਨਿਸ਼ਾਨ ਤੋਂ ਪਾਣੀ ਦੂਰ ਹੈ। ਪਰ ਜੋ ਇਸ ਜਗ੍ਹਾ ਜੋ ਸ਼ਾਹ ਨਹਿਰ ਬਰਾਜ ਹੈ, ਇਸ ਜਗ੍ਹਾ ਤੇ ਵੀ ਪਾਣੀ ਦਾ ਲੈਵਲ ਜਦੋਂ ਵੱਧ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਆ ਦੇਰ ਰਾਤ 8 ਗੇਟ ਜਿਹੜੇ ਦੱਸਿਆ ਗਿਆ ਸੀ ਇੱਥੋਂ ਖੋਲ੍ਹੇ ਗਏ ਸੀ, ਪਰ ਫਿਲਹਾਲ ਉਹ 8 ਗੇਟਾਂ ਚੋਂ ਜਿਹੜੇ 6 ਗੇਟ ਆ ਉਹ ਬੰਦ ਕਰ ਦਿੱਤੇ ਗਏ ਆ। ਹੁਣ ਇਸ ਵਕਤ ਸਿਰਫ 2 ਗੇਟ ਆ ਜਿਹੜੇ ਉਹ ਖੁੱਲੇ ਆ। ਔਰ ਜੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸ਼ਾਹ ਨਹਿਰ ਬਰਾਜ ਤੋਂ ਹੀ ਮੁਕੇਰੀਆਂ ਜੋ ਹਾਈਡਲ ਨਹਿਰ ਹੈ ਉਸ ਨੂੰ ਜਿਹੜਾ ਪਾਣੀ ਡਾਇਵਰਟ ਕੀਤਾ ਜਾਂਦਾ ਹੈ, ਕਿਉਂਕਿ ਇਸ ਨਹਿਰ ਮੁਕੇਰੀਆਂ ਹਾਈਡਲ ਦੇ ਉੱਤੇ 5 ਮੈਗਾ ਪ੍ਰੋਜੈਕਟ ਜਿਹੜੇ ਬਿਜਲੀ ਦੇ ਆ ਉਤਪਾਦਨ ਹੁੰਦਾ ਆ, ਉਹ ਮੈਗਾ ਪ੍ਰੋਜੈਕਟ ਜਿਹੜੇ ਆ ਉਹ ਇਸੀ ਨਹਿਰ ਤੋਂ ਜੋ ਪਾਣੀ ਆ ਉਸ ਤੋਂ ਹੀ ਚੱਲਦੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਹੋਰ ਤਸਵੀਰਾਂ ਦਿਖਾਵਾਂਗੇ ਜੋ 52 ਗੇਟ, ਕਿਉਂਕਿ ਇਸ ਜਗ੍ਹਾ ਨੂੰ 52 ਗੇਟ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ ਉਸ ਦੇ ਨਾਲ Pong Dam ਦਾ ਲੈਵਲ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ। ਤੇ ਹਾਲਾਂਕਿ ਦੱਸ ਦਈਏ ਕਿ ਜੋ ਖਤਰੇ ਦਾ ਲੈਵਲ ਦੱਸਿਆ ਗਿਆ ਉਹ 1380 ਦਾ ਫੁੱਟ ਜਿਹੜਾ ਹੈ ਉਹ ਦੱਸਿਆ ਗਿਆ। ਔਰ ਇਸ ਸਾਈਡ ਜਿਹੜਾ ਆ ਜੋ ਪਾਣੀ ਹੈ ਸ਼ਾਹ ਨਹਿਰ ਬਰਾਜ ਦਾ, ਉਹ ਜਦੋਂ ਲੈਵਲ ਵੱਧਦਾ ਤੇ ਹੌਲੀ ਹੌਲੀ ਜਿਹੜੇ ਆ ਇੱਥੋਂ ਗੇਟਸ ਓਪਨ ਕੀਤੇ ਜਾਂਦੇ ਆ। ਫਿਲਹਾਲ ਦੱਸਿਆ ਜਾ ਰਿਹਾ ਕਿ ਬੀਤੀ ਜੋ ਰਾਤ ਹੈ ਉਸ ਟਾਈਮ 8 ਗੇਟ ਜਿਹੜੇ ਆ, ਇਹਨਾਂ 52 ਗੇਟਾਂ ਚੋਂ 8 ਗੇਟ ਜਿਹੜੇ ਆ ਉਹ ਖੋਲੇ ਗਏ ਸੀ ਤੇ ਉਸ ਤੋਂ ਬਾਅਦ ਫਿਲਹਾਲ ਹੁਣ ਜਿਹੜੇ ਆ 2 ਗੇਟ ਜਿਹੜੇ ਆ 52 ਗੇਟ ਦੇ ਖੋਲੇ ਗਏ ਆ ਤੇ ਜਿਹੜੇ 6 ਗੇਟ ਆ ਉਹ ਰਾਤ ਜਾਂ ਸਵੇਰ ਦੱਸਦੇ ਕਿ ਸਵੇਰੇ ਬੰਦ ਕਰ ਦਿੱਤੇ ਗਏ ਸੀਗੇ। ਦੱਸ ਦਈਏ ਕਿ ਹਾਲਾਂਕਿ ਫਿਲਹਾਲ Pong Dam ਦਾ ਜੋ ਲੈਵਲ ਹੈ ਉਹ ਖਤਰੇ ਦੇ ਨਿਸ਼ਾਨ ਤੋਂ 60 ਫੁੱਟ ਦੂਰ ਹੈ, ਪਰ ਜਿਸ ਤਰ੍ਹਾਂ ਬਾਰਿਸ਼ ਬੀਤੀ ਰਾਤ ਮੁਕੇਰੀਆਂ ਦੇ ਵੀ ਔਰ ਹਲਕਾ ਦਸੂਹਾ ਦੇ ਵਿੱਚ ਵੀ ਲਗਾਤਾਰ ਪੈਂਦੀ ਰਹੀ ਹੈ, ਉਸ ਦੇ ਨਾਲ ਕਿਸਾਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਖੇਤਾਂ ਵਿੱਚ ਪਾਣੀ ਭਰ ਗਿਆ, ਝੋਨੇ ਦੀ ਫਸਲ ਵੀ ਕਾਫੀ ਬਰਬਾਦ ਹੋਈ ਹੈ। ਔਰ ਦੱਸ ਦਈਏ ਕਿ ਵਿਭਾਗ ਵੱਲੋਂ ਵੀ, BBMB ਵਿਭਾਗ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਔਰ ਲੋਕਾਂ ਨੂੰ ਸੁਚੇਤ ਵੀ ਕੀਤਾ ਜਾ ਰਿਹਾ ਹੈ, ਖਾਸ ਕਰ ਜੋ ਦਰਿਆ ਦੇ ਕਿਨਾਰੇ ਵਸਦੇ ਪਿੰਡ ਹੈ ਉਹਨਾਂ ਨੂੰ ਵੀ ਅਲਰਟ ਕੀਤਾ ਗਿਆ ਕਿ ਦਰਿਆ ਦੇ ਕਿਨਾਰੇ ਨਾ ਜਾਓ, ਚਾਹੇ ਕਿਉਂਕਿ ਪਾਣੀ ਤੋਂ ਦੂਰ ਹੀ ਰਹੋ, ਕਿਉਂਕਿ ਪਾਣੀ ਦਾ ਲੈਵਲ ਕਦੀ ਵੀ ਵੱਧ ਸਕਦਾ ਹੈ। ਜਿਸ